ਤਾਂ ਲੋਕ ਸਭਾ ਚੋਣਾਂ ਤੋਂ ਬਾਅਦ ਜਿੱਥੇ ਹੁਣ ਗੱਠਜੋੜ ਦੀ ਸਰਕਾਰ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਸਾਹਮਣੇ ਆ ਰਹੇ ਨੇ, ਤਾਂ ਇਸੇ ਵਿਚਾਲੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ nitish kumar ਨੂੰ INDIA ਗਠਜੋੜ ਦੇ ਵੱਲੋਂ ਪ੍ਰਧਾਨ ਮੰਤਰੀ ਬਣਨ ਦਾ ਆਫਰ ਕਰ ਦਿੱਤਾ ਗਿਆ। ਦਰਅਸਲ ਇਸ ਦਾ ਖੁਲਾਸਾ JDU ਨੇਤਾ ਦੇ ਵੱਲੋਂ ਕੀਤਾ ਗਿਆ ਹੈ, ਜਿਸ ਦੇ ਬਿਆਨ ਤੋਂ ਬਾਅਦ ਹੁਣ ਬਵਾਲ ਮਚ ਗਿਆ। ਦਰਅਸਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਾਤਾਰ ਤੀਜੀ ਵਾਰ ਦੇਸ਼ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਨੇ, ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਤੇ ਭਾਜਪਾ ਦੀ ਅਗਵਾਈ ਵਾਲੀ ਐਨਡੀਏ ਗੱਠਜੋੜ ਨੂੰ ਜਿੱਥੇ ਦੋ ਸੌ ਬਾਨਵੇਂ ਸੀਟਾਂ ਮਿਲੀਆਂ ਨੇ ਤੇ ਬਹੁਮਤ ਦਾ ਅੰਕੜਾ ਦੋ ਸੌ ਬਹੱਤਰ, ਜਿਸ ਤੋਂ ਜ਼ਿਆਦਾ ਸੀਟਾਂ ਇਸ ਵੇਲੇ ਐਨਡੀਏ ਦੇ ਕੋਲ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਜਿੱਥੇ ਵਿਰੋਧੀ ਧਿਰ ਜਿਹੜੀ ਉਹਨਾਂ ਦੇ ਕੋਲ ਦੋ ਸੌ ਚੌਂਤੀ ਸੀਟਾਂ ਨੇ। ਹੁਣ ਇਸੇ ਵਿਚਾਲੇ ਇੱਕ ਬਿਆਨ ਸਾਹਮਣੇ ਆਇਆ ਜਿਸ ਨੇ ਕਿ ਸਿਆਸੀ ਬਵਾਲ ਮਚਾ ਦਿੱਤਾ ਹੈ। ਦਰਅਸਲ JDU ਨੇਤਾ ਦਾ ਇੱਕ ਬਿਆਨ ਸਾਹਮਣੇ ਆਂਦਾ ਹੈ। ਦਰਅਸਲ ਇਸ ਦੇ ਵਿੱਚ ਕਿਹਾ ਗਿਆ ਹੈ ਕਿ nitish kumar ਨੂੰ INDIA ਗਠਜੋੜ ਦੇ ਵੱਲੋਂ ਪ੍ਰਧਾਨ ਮੰਤਰੀ ਬਣਨ ਦਾ ਆਫਰ ਦੇ ਦਿੱਤਾ ਗਿਆ, ਪਰ ਇਸੇ ਵਿਚਾਲੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਇਹ ਆਫਰ ਜਿਹੜਾ ਠੁਕਰਾ ਦਿੱਤਾ ਗਿਆ ਹੈ। ਦਰਅਸਲ JDU ਨੇਤਾ kc tyagi ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ, ਜਿਸ ਵਿੱਚ ਉਹਨਾਂ ਕਿਹਾ ਕਿ nitish kumar ਨੂੰ ਪ੍ਰਧਾਨ ਮੰਤਰੀ ਪਦ ਦਾ ਆਫਰ ਹੋਇਆ ਸੀ। kc tyagi ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ JDU ਨੇਤਾ kc tyagi ਜਿਨ੍ਹਾਂ ਨੇ ਕਿਹਾ ਕਿ INDIA ਗਠਜੋੜ ਦੇ ਵੱਲੋਂ nitish kumar ਨੂੰ ਪ੍ਰਧਾਨ ਮੰਤਰੀ ਪਦ ਦਾ ਆਫਰ ਦਿੱਤਾ ਗਿਆ ਸੀ, ਪਰ nitish kumar ਦੇ ਵੱਲੋਂ ਇਹ ਜਿਹੜਾ ਆਫਰ ਹੈ ਠੁਕਰਾ ਦਿੱਤਾ ਗਿਆ। ਤਾਂ ਹੁਣ ਦੱਸ ਦਈਏ ਕਿ ਦੇਸ਼ ਦੇ ਵਿੱਚ ਜਿੱਥੇ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਨ ਜਾ ਰਹੇ ਨੇ ਤੇ ਤੀਜੀ ਵਾਰ ਉਹ ਸਰਕਾਰ ਬਣਾ ਰਹੇ ਨੇ, ਤਾਂ ਇਸੇ ਵਿਚਾਲੇ ਜਿਹੜੀ ਸਰਕਾਰ ਹੈ ਉਹ ਹੁਣ ਬਣਨ ਜਾ ਰਹੀ ਹੈ। ਪਰ ਇਹ ਜਿਹੜਾ kc tyagi ਦਾ ਬਿਆਨ ਹੈ, ਇਸਨੇ ਸਿਆਸੀ ਬਵਾਲ ਮਚਾ ਕੇ ਰੱਖ ਦਿੱਤਾ ਹੈ, ਜਿੱਥੇ ਉਹ ਕਹਿ ਰਹੇ ਨੇ ਕਿ INDIA ਗਠਜੋੜ ਦੇ ਵੱਲੋਂ ਪ੍ਰਧਾਨ ਮੰਤਰੀ ਦੇ ਪਦ ਦੀ ਆਫਰ ਜਿਹੜੀ ਹੈ nitish kumar ਨੂੰ ਦੇ ਦਿੱਤੀ ਗਈ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਇਹ ਆਫਰ ਰੱਦ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਵੇਲੇ ਜਿਹੜੀ ਗੱਠਜੋੜ ਦੀ ਸਰਕਾਰ ਹੈ ਉਹ ਬਣੇਗੀ, ਐਨਡੀਏ ਦੀ ਸਰਕਾਰ ਦੇਸ਼ ਦੇ ਵਿੱਚ ਬਣਨ ਜਾ ਰਹੀ ਹੈ ਤੇ ਇਸੇ ਵਿਚਾਲੇ ਹੁਣ ਜਿਹੜੀਆਂ ਬਾਕੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਮੰਤਰਾਲੇ ਵੀ ਮੰਗੇ ਜਾ ਰਹੇ ਨੇ। ਕਿਹੜਾ ਮੰਤਰਾਲਾ ਕਿਸ ਨੂੰ ਦਿੱਤਾ ਜਾਵੇਗਾ ਇਹ ਤਾਂ ਵੇਖਣਾ ਹੋਵੇਗਾ, ਪਰ ਇਸੇ ਵਿਚਾਲੇ ਇਸ ਬਿਆਨ ਨੇ ਬਵਾਲ ਮਚਾ ਕੇ ਰੱਖ ਦਿੱਤਾ। ਤਾਂ ਲੋਕ ਸਭਾ ਚੋਣਾਂ ਤੋਂ ਬਾਅਦ ਜਿੱਥੇ ਹੁਣ ਗੱਠਜੋੜ ਦੀ ਸਰਕਾਰ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਸਾਹਮਣੇ ਆ ਰਹੇ ਨੇ, ਤਾਂ ਇਸੇ ਵਿਚਾਲੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ nitish kumar ਨੂੰ INDIA ਗਠਜੋੜ ਦੇ ਵੱਲੋਂ ਪ੍ਰਧਾਨ ਮੰਤਰੀ ਬਣਨ ਦਾ ਆਫਰ ਕਰ ਦਿੱਤਾ ਗਿਆ। ਦਰਅਸਲ ਇਸ ਦਾ ਖੁਲਾਸਾ JDU ਨੇਤਾ ਦੇ ਵੱਲੋਂ ਕੀਤਾ ਗਿਆ, ਜਿਸ ਦੇ ਬਿਆਨ ਤੋਂ ਬਾਅਦ ਹੁਣ ਬਵਾਲ ਮਚ ਗਿਆ। ਦਰਅਸਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਾਤਾਰ ਤੀਜੀ ਵਾਰ ਦੇਸ਼ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਨੇ, ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਤੇ ਭਾਜਪਾ ਦੀ ਅਗਵਾਈ ਵਾਲੀ ਐਨਡੀਏ ਗੱਠਜੋੜ ਨੂੰ ਜਿੱਥੇ ਦੋ ਸੌ ਬਾਨਵੇਂ ਸੀਟਾਂ ਮਿਲੀਆਂ ਨੇ ਤੇ ਬਹੁਮਤ ਦਾ ਅੰਕੜਾ ਦੋ ਸੌ ਬਹੱਤਰ, ਜਿਸ ਤੋਂ ਜ਼ਿਆਦਾ ਸੀਟਾਂ ਇਸ ਵੇਲੇ ਐਨਡੀਏ ਦੇ ਕੋਲ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਜਿੱਥੇ ਵਿਰੋਧੀ ਧਿਰ ਜਿਹੜੀ ਉਹਨਾਂ ਦੇ ਕੋਲ ਦੋ ਸੌ ਚੌਂਤੀ ਸੀਟਾਂ ਨੇ। ਹੁਣ ਇਸੇ ਵਿਚਾਲੇ ਇੱਕ ਬਿਆਨ ਸਾਹਮਣੇ ਆਇਆ ਹੈ, ਜਿਸ ਨੇ ਕਿ ਸਿਆਸੀ ਬਵਾਲ ਮਚਾ ਦਿੱਤਾ ਹੈ। ਦਰਅਸਲ ਜੇਡੀਯੂ ਨੇਤਾ ਦਾ ਇੱਕ ਬਿਆਨ ਸਾਹਮਣੇ ਆਂਦਾ ਹੈ। ਦਰਅਸਲ ਇਸ ਦੇ ਵਿੱਚ ਕਿਹਾ ਗਿਆ ਹੈ ਕਿ nitish kumar ਨੂੰ INDIA ਗਠਜੋੜ ਦੇ ਵੱਲੋਂ ਪ੍ਰਧਾਨ ਮੰਤਰੀ ਬਣਨ ਦਾ ਆਫਰ ਦੇ ਦਿੱਤਾ ਗਿਆ ਹੈ। ਪਰ ਇਸੇ ਵਿਚਾਲੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਇਹ ਆਫਰ ਜਿਹੜਾ ਹੈ ਠੁਕਰਾ ਦਿੱਤਾ ਗਿਆ ਹੈ। ਦਰਅਸਲ ਜੇਡੀਯੂ ਨੇਤਾ kc tyagi ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ, ਜਿਸ ਵਿੱਚ ਉਹਨਾਂ ਕਿਹਾ ਹੈ ਕਿ nitish kumar ਨੂੰ ਪ੍ਰਧਾਨ ਮੰਤਰੀ ਪਦ ਦਾ ਆਫਰ ਹੋਇਆ ਸੀ। kc tyagi ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਜੇਡੀਯੂ ਨੇਤਾ kc tyagi, ਜਿਨ੍ਹਾਂ ਨੇ ਕਿਹਾ ਹੈ ਕਿ INDIA ਗਠਜੋੜ ਦੇ ਵੱਲੋਂ nitish kumar ਨੂੰ ਪ੍ਰਧਾਨ ਮੰਤਰੀ ਪਦ ਦਾ ਆਫਰ ਦਿੱਤਾ ਗਿਆ ਸੀ, ਪਰ nitish kumar ਦੇ ਵੱਲੋਂ ਇਹ ਜਿਹੜਾ ਆਫਰ ਹੈ ਠੁਕਰਾ ਦਿੱਤਾ ਗਿਆ। ਤਾਂ ਹੁਣ ਦੱਸ ਦਈਏ ਕਿ ਦੇਸ਼ ਦੇ ਵਿੱਚ ਜਿੱਥੇ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਨ ਜਾ ਰਹੇ ਨੇ ਤੇ ਤੀਜੀ ਵਾਰ ਉਹ ਸਰਕਾਰ ਬਣਾ ਰਹੇ ਨੇ, ਤਾਂ ਇਸੇ ਵਿਚਾਲੇ ਜਿਹੜੀ ਸਰਕਾਰ ਹੈ ਉਹ ਹੁਣ ਬਣਨ ਜਾ ਰਹੀ ਹੈ। ਪਰ ਇਹ ਜਿਹੜਾ kc tyagi ਦਾ ਬਿਆਨ ਹੈ, ਇਸਨੇ ਸਿਆਸੀ ਬਵਾਲ ਮਚਾ ਕੇ ਰੱਖ ਦਿੱਤਾ ਹੈ, ਜਿੱਥੇ ਉਹ ਕਹਿ ਰਹੇ ਨੇ ਕਿ INDIA ਗਠਜੋੜ ਦੇ ਵੱਲੋਂ ਪ੍ਰਧਾਨ ਮੰਤਰੀ ਦੇ ਪਦ ਦੀ ਆਫਰ ਜਿਹੜੀ ਹੈ nitish kumar ਨੂੰ ਦੇ ਦਿੱਤੀ ਗਈ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਇਹ ਆਫਰ ਰੱਦ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਵੇਲੇ ਜਿਹੜੀ ਗੱਠਜੋੜ ਦੀ ਸਰਕਾਰ ਹੈ ਉਹ ਬਣੇਗੀ, ਐਨਡੀਏ ਦੀ ਸਰਕਾਰ ਦੇਸ਼ ਦੇ ਵਿੱਚ ਬਣਨ ਜਾ ਰਹੀ ਹੈ ਤੇ ਇਸੇ ਵਿਚਾਲੇ ਹੁਣ ਜਿਹੜੀਆਂ ਬਾਕੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਮੰਤਰਾਲੇ ਵੀ ਮੰਗੇ ਜਾ ਰਹੇ ਨੇ। ਕਿਹੜਾ ਮੰਤਰਾਲਾ ਕਿਸ ਨੂੰ ਦਿੱਤਾ ਜਾਵੇਗਾ ਇਹ ਤਾਂ ਵੇਖਣਾ ਹੋਵੇਗਾ, ਪਰ ਇਸੇ ਵਿਚਾਲੇ ਇਸ ਬਿਆਨ ਨੇ ਬਵਾਲ ਮਚਾ ਕੇ ਰੱਖ ਦਿੱਤਾ।